ਗੋਨਿਆਣਾ ਮੰਡੀ ਦੇ ਇੱਕ ਆਈਲਟਸ ਦੇ ਟੀਚਰ ਦੀ ਮੌਤ ਦੇ ਮਾਮਲੇ ਨੂੰ ਲੈ ਕੇ ਵੱਖ-ਵੱਖ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਵੱਲੋਂ ਬਠਿੰਡਾ ਦੇ ਐਸਐਸਪੀ ਦਫ਼ਤਰ ਦੇ ਬਾਹਰ ਕੀਤਾ ਗਿਆ ਰੋਸ ਪ੍ਰਦਰਸ਼ਨ। ਮਾਮਲਾ ਪਿਛਲੇ ਦਿਨੀਂ ਗੋਨਿਆਣਾ ਮੰਡੀ ਦੇ ਨਰਿੰਦਰਦੀਪ ਸਿੰਘ ਦੀ ਹੋਈ ਮੌਤ ਦਾ। ਪਰਿਵਾਰਕ ਮੈਂਬਰਾਂ ਨੇ ਕਿਹਾ, ਪੁਲਿਸ ਦੀ ਕਸਟਡੀ ਦੇ ਵਿੱਚ ਉਸ ਨੂੰ ਟੌਰਚਰ ਕਰਕੇ ਮਾਰਿਆ ਗਿਆ, ਜਿਸ ਦੀ ਮੰਗ ਨੂੰ ਲੈ ਕੇ ਲਗਾਤਾਰ ਪਿਛਲੇ ਦਿਨਾਂ ਤੋਂ ਇਹਨਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਇਹਨਾਂ ਦਾ ਕਹਿਣਾ ਹੈ ਕਿ ਹਜੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਜਿਹੜੇ ਵਿਅਕਤੀ, ਜਿਹੜੇ ਪੁਲਿਸ ਮੁਲਾਜ਼ਮ ਮ- ਮ- ਮੁਲਾਜ਼ਮਾਂ ਵੱਲੋਂ ਉਸ ਨੂੰ ਆਪਣਾ ਟੌਰਚਰ ਕੀਤਾ ਗਿਆ, ਉਹਨਾਂ ਦੀ ਹਜੇ ਤੱਕ ਗ੍ਰਿਫਤਾਰੀ ਨਹੀਂ ਹੋਈ। ਭਾਵੇਂ ਬਠਿੰਡਾ ਪੁਲਿਸ ਵੱਲੋਂ ਚਾਰ ਪੁਲਿਸ ਮੁਲਾਜ਼ਮਾਂ ਸਮੇਤ ਛੇ ਤੇ ਮਾਮਲਾ ਦਰਜ ਕੀਤਾ ਗਿਆ, ਉਹਨਾਂ ਕਿ ਹਜੇ ਤੱਕ ਕਿਸੇ ਵਿਅਕਤੀ ਦੀ ਗ੍ਰਿਫਤਾਰੀ ਨਹੀਂ ਹੋਈ, ਜਿਸ ਨੂੰ ਲੈ ਕੇ ਅੱਜ ਐਲਾਨ ਕੀਤਾ ਗਿਆ ਸੀ ਕਿ ਪੰਜ ਤਰੀਕ ਨੂੰ ਬਠਿੰਡਾ ਦੇ ਐਸਐਸਪੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ ਅਤੇ ਅੱਜ ਇਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਇਸ ਦੇ ਵਿੱਚ ਆਪਣਾ ਆਪਣੀ ਸ਼ਮੂਲੀਅਤ ਕੀਤੀ ਗਈ। ਇਸ ਦੇ ਵਿੱਚ ਰਾਜਨੀਤਿਕ ਅਤੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂ ਵੀ ਇਹਦੇ ਵਿੱਚ ਸ਼ਾਮਲ ਹੋਏ, ਵਪਾਰਕ ਜਥੇਬੰਦੀਆਂ ਦੇ ਆਗੂ ਇਹਦੇ ਵਿੱਚ ਸ਼ਾਮਲ ਹੋਏ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਐਸਐਸਪੀ ਦਫ਼ਤਰ ਦੇ ਬਾਹਰ ਦੀਆਂ ਸਾਰੀਆਂ ਇਹ ਆਪਣਾ ਤਸਵੀਰਾਂ, ਜਿੱਥੇ ਨਰਿੰਦਰਦੀਪ ਸਿੰਘ ਜੋ ਆਈਲਟਸ ਦਾ ਇੱਕ ਟੀਚਰ ਸੀ, ਉਸ ਦੀ ਪਿਛਲੇ ਦਿਨੀਂ ਮੌਤ ਹੋ ਗਈ ਸੀ, ਲੇਕਿਨ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਉਸ ਨੂੰ ਤਸੀਹੇ ਦੇ ਕੇ ਮਾਰਿਆ ਗਿਆ, ਜਿਸ ਦੇ ਇਨਸਾਫ ਦੇ ਲਈ ਲਗਾਤਾਰ ਇਹਨਾਂ ਵੱਲੋਂ ਅੱਜ ਆਪਣਾ ਇੱਥੇ ਇਹਨਾਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ ਤੇ ਕੀ ਇਹਨਾਂ ਪਰਿਵਾਰਕ ਮੈਂਬਰਾਂ ਵੱਲੋਂ ਕੀਤੀ ਜਾ ਰਹੀ ਹੈ ਮੰਗ।
ਬੰਦੇ ਵਿੱਚ ਇਹਨਾਂ ਦੇ ਵਿੱਚ ਸੀਗੇ, ਇਸ ਕਤਲ ਪਰਿਵਾਰ ਦੇ ਵਿੱਚ ਹੈਗੇ ਆ, ਉਹਨਾਂ ਚੋਂ ਇੱਕ ਵੀ ਬੰਦਾ ਅੱਜ ਤੱਕ ਇਹਨਾਂ ਨੇ ਅਰੈਸਟ ਨਹੀਂ ਪਾਇਆ। ਇਹਨਾਂ ਦੇ ਮੱਥੇ ਤੋਂ ਹੁੰਦੀ ਹੈ। ਅੱਜ ਉਹੋ ਜਿਹੇ ਬੰਦੇ ਜਿਨ੍ਹਾਂ ਨੇ ਇਹੋ ਜਿਹੀ ਸੇਵਾ ਦੇ ਰਹੇ ਆ, ਅੱਜ ਜੇ ਉਹਨਾਂ ਦੇ ਬੱਚਿਆਂ ਦੇ ਕਤਲ ਹੋਣ ਲੱਗ ਜਾਣਗੇ, ਇੱਕ ਟੀਚਰ ਬੱਚਾ ਜਿਹੜਾ ਲੋਕਾਂ ਦੇ ਬੱਚਿਆਂ ਨੂੰ ਪੜ੍ਹਾ ਕੇ, ਇਹ ਡੀਸੀ ਸਾਹਿਬ ਦੇ ਬੱਚੇ ਹੋਣ ਚਾਹੇ ਐਸਐਸਪੀ ਸਾਹਿਬ ਦੇ ਬੱਚੇ ਹੋਣ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾ ਕੇ ਉਸ ਬੱਚੇ ਨੇ ਬਾਹਰ ਭੇਜਿਆ। ਇਹਨਾਂ ਦੇ ਅੱਜ ਹਕੀਕਤ ਇਹ ਹੈ ਕਿ ਜਿਹੜਾ ਜਿਨ੍ਹਾਂ ਦਾ ਬੱਚਾ ਚਲਾ ਗਿਆ।
ਹਾਂਜੀ, ਕੀ ਨਾਮ ਹੈ ਕੀ ਕਹਿਣਾ ਚਾਹੁੰਦੇ ਹੋ? ਕੀ ਕਹਿਣਾ ਚਾਹੁੰਦੇ ਹੋ ਅੱਜ?
ਅੱਜ ਜਿਵੇਂ ਮੈਂ ਆਲਰੇਡੀ ਅਨਾਉਂਸ ਕੀਤਾ ਸੀ, ਰਿਕੁਐਸਟ ਕੀਤੀ ਸਭ ਨੂੰ, ਸਾਰੇ ਇਨਸਾਫ ਪਸੰਦ ਦੇ ਲੋਕ ਸਾਡੇ ਵਿੱਚ ਆਏ ਨੇ, ਪੰਜਾਬ ਤੋਂ ਬਹੁਤ ਦੂਰੋਂ ਦੂਰੋਂ ਆਏ ਨੇ ਐਂਡ ਮੈਂ ਸਭ ਨੂੰ ਬਹੁਤ, ਮਤਲਬ ਮੈਂ ਥੈਂਕਫੁਲ ਹਾਂ, ਗ੍ਰੇਟਫੁਲ ਹਾਂ। ਸਭ ਸਾਨੂੰ ਆ ਕੇ ਸਪੋਰਟ ਕਰ ਰਹੇ ਨੇ ਇਨਸਾਫ ਲਈ ਐਂਡ ਅਸੀਂ ਹਾਂਜੀ ਮੰਗ ਰਹੇ ਹਾਂ ਕਿ ਸਾਨੂੰ ਇਨਸਾਫ ਮਿਲੇ, ਜਿਹੜੇ ਇਹਨਾਂ ਦੇ ਜੂੰ ਨਹੀਂ ਸੀ ਵੀ ਰੇਂਗ ਰਹੀ ਸੀ। ਹਾਂਜੀ, ਮਾਮਲਾ ਇਹਨਾਂ ਦਾ ਜੋ ਪੁਲਿਸ ਕੇਸ, ਮਤਲਬ ਡਿਊਟੀ ਗਏ ਸੀ, ਉਤੋਂ ਸੀਐਸ ਸਾਹਿਬ ਨੇ ਮਰਡਰ, ਮਤਲਬ ਕਿਡਨੈਪ ਕੀਤਾ, ਫਿਰ ਆਪਣੇ ਆਫਿਸ 'ਚ ਜਾ ਕੇ ਟਾਰਚਰ ਕੀਤਾ।
ਮਾਮਲਾ ਕੀ ਸੀ?
ਆ ਕੇਸ ਸੀਗਾ ਤੇ ਡੈਥ ਹੋ ਗਈ ਸੀ। ਟਾਰਚਰ ਜੀ, ਮਾਰਿਆ ਕੁੱਟਿਆ, ਕਰੰਟ ਲਗਾਏ ਗਏ ਆ, ਇਸ ਤਰ੍ਹਾਂ ਡੈਥ ਹੋ ਗਈ ਸੀ ਜੀ।
ਮੰਗ ਕੀ ਕਰਦੇ ਹੋ ਹੁਣ?
ਮੰਗ ਹੈ ਕਿ ਸਾਰੇ ਅਰੈਸਟ ਹੋਣੇ ਚਾਹੀਦੇ ਜਲਦ ਤੋਂ ਜਲਦ ਤੇ ਅਸੀਂ ਇਨਵੈਸਟੀਗੇਸ਼ਨ ਮੰਗਦੇ ਹਾਂ।
ਅੱਜ ਕਿੰਨੀ ਜਥੇਬੰਦੀਆਂ ਆਈਆਂ, ਕੀ ਕਹਿਣਾ ਚਾਹੁੰਦੇ ਹੋ?
ਇਕੱਤੀ।
ਅਸੀਂ ਜਿੰਨਾ
ਮੈਨੂੰ ਲੱਗਦਾ ਨਹੀਂ ਇਸ ਗਵਰਨਮੈਂਟ ਤੋਂ ਕੋਈ ਅਸੀਂ ਆਸ ਰੱਖੀਏ।
ਕੀ ਕਹਿਣਾ ਚਾਹੁੰਦੇ?
ਦੇਖੋ, ਅਸੀਂ ਇਨਸਾਫ ਦੀ ਲੜਾਈ ਲੜ ਰਹੇ ਹਾਂ ਜੀ। ਇਨਸਾਫ ਗਵਰਨਮੈਂਟ ਨੇ ਦੇਣਾ। ਗਵਰਨਮੈਂਟ ਨੂੰ ਪਤਾ ਉਹਨਾਂ ਦੇ ਹੀ ਬੰਦੇ ਆ, ਉਹਨਾਂ ਨੇ ਨਾਮਜ਼ਦ ਕੀਤੇ ਆ ਤੇ ਉਹੀ ਫਰਾਰ ਚੱਲ ਰਿਹਾ।
ਕੀ ਸਰ, ਮਾਮਲਾ ਕੀ ਸਾਰਾ ਜੀ?
ਮਾਮਲਾ ਤਾਂ ਅੱਜ ਤੱਕ ਇਹਨਾਂ ਨੇ ਇਹ ਨਹੀਂ ਦਿਖਾਇਆ ਵੀ ਬੱਚਾ ਅਸੀਂ ਚੱਕਿਆ ਕਿਉਂ ਹੈ, ਕੁਝ ਨਹੀਂ ਪਤਾ। ਕੋਈ ਦੋ ਵਰਡ ਵੀ ਨਹੀਂ ਬੋਲਦੇ। ਨਹੀਂ ਤਾਂ ਇਹ ਕਿਸੇ ਨੂੰ ਵੀ ਅਰੈਸਟ ਕਰਦੇ ਆ, ਕਿਸੇ ਨੂੰ ਫੜਦੇ ਆ ਕੁਛ, ਤਾਂ ਪੰਦਰਾਂ ਮਿੰਟਾਂ ਬਾਅਦ ਪ੍ਰੈਸ ਕਾਨਫਰੰਸ ਹੋ ਜਾਂਦੀ ਹੈ।
ਆਈ ਹੈਗੀ ਇਸ ਤੇ
ਪੰਜਾਬ ਦੀ ਸਰਕਾਰ ਨੇ
ਕਿਸੇ ਤਰ੍ਹਾਂ ਦਾ ਜੇ ਗੱਲਬਾਤ ਹੋਈ ਹੋਵੇ?
ਨਹੀਂ, ਹਾਲੇ ਤੱਕ ਕੋਈ ਇਹੋ ਜਿਹੀ ਗੱਲ ਨਹੀਂ।
ਮੀਟਿੰਗਾਂ ਕੋਈ ਆ ਤੁਹਾਡੇ
ਨਹੀਂ, ਉਹ ਚੱਲ ਰਿਹਾ ਪ੍ਰੋਸੈਸ ਹਾਲੇ।
ਅੱਛਾ, ਜਥੇਬੰਦੀਆਂ ਪਹੁੰਚੀਆਂ ਗਈਆਂ ਅੱਜ, ਮੁੱਖ ਮੰਗ ਕੀ ਹੈ ਤੁਹਾਡੀ ਜਿਹੜੀ ਹੈਗੀ?
ਮੁੱਖ ਤਾਂ ਇਹ ਸੀਗਾ ਕਿ ਇੱਕ ਤਾਂ ਜੁਡੀਸ਼ੀਅਲ ਇਨਕੁਆਇਰੀ ਚਾਹੀਦੀ ਹੈ ਸਾਨੂੰ, ਉਹ ਵੀ ਟਾਈਮ ਬਾਉਂਡ।
ਪੁਲਿਸ ਤੇ ਭਰੋਸਾ ਨਹੀਂ ਜਿਹੜੀ ਪੁਲਿਸ?
ਨਹੀਂ ਨਹੀਂ, ਜਿਹੜੇ ਕੰਮ ਕੀਤਾ ਉਹਨਾਂ ਤੇ ਕਿਵੇਂ ਭਰੋਸਾ ਕਰ ਲਾਂਗੇ?
ਠੀਕ ਹੈ, ਜੁਡੀਸ਼ੀਅਲ ਉਸ ਤੋਂ ਇਲਾਵਾ ਹੋਰ?
ਹੋਰ ਇਸ ਤਰ੍ਹਾਂ ਸੀ, ਬੱਚਾ ਛੋਟਾ ਸਾਡਾ, ਉਹਦੇ ਭਵਿੱਖ ਦਾ ਸਵਾਲ ਹੈ। ਲੜਕੀ ਐਮਟੈਕ ਹੈ, ਉਹ ਫ੍ਰੀ ਹੈ, ਉਹਦੇ ਲਈ ਕਹਿ ਰਿਹਾ। ਪਰਿਵਾਰ ਕੋਲੇ ਹੁਣ ਕੁਛ ਨਹੀਂ ਕਿ ਇੱਕੋ ਹੀ ਬੱਚਾ ਸੀਗਾ ਕਮਾਉਣ ਵਾਲਾ, ਉਹ ਚਲਾ ਗਿਆ। ਬਸ ਸਹੀ ਹੈ।
ਜੌਬ ਦੀ ਮੰਗ ਕਰਦੇ ਹੋ?
ਹਾਂ, ਬਿਲਕੁਲ।
ਨੌਕਰੀ ਦੀ ਮੰਗ ਹੈ ਕੋਈ?
ਕੰਪਨਸੇਸ਼ਨ ਤਾਂ ਦੇਖੋ ਹਰੇਕ ਕੋਈ ਕਹਿੰਦਾ ਹੀ ਹੈ ਜੀ। ਹੁਣ ਬਜ਼ੁਰਗ ਆ ਅਸੀਂ, ਮੈਂ ਸੇਵਾ ਕਰਦਾ ਗੁਰਦੁਆਰੇ, ਐਦੂ ਲਾਈਫ ਕੀ ਕਰਾਂਗੇ? ਹਨੇਰਾ ਹੀ ਹਨੇਰਾ ਨਜ਼ਰ ਆ ਰਿਹਾ ਹੈ। ਬਸ ਪਲੀਜ਼।